Rabta Punjab ਨਾਲ ਜੁੜੇ ਸਾਰੇ ਦਰਸ਼ਕਾਂ ਦਾ ਮੈਂ ਦਰਸ਼ਨ ਸਿੰਘ ਖੋਖਰ ਸਵਾਗਤ ਕਰਦਾ। ਮੇਰੇ ਨਾਲ ਨੇ ਸਵਾਮੀ ਈਸ਼ਵਰਦਾਸ। ਇਹਨਾਂ ਨਾਲ ਗੱਲ ਕਰਦੇ ਹਾਂ ਕਿ ਰਾਮ ਮੰਦਿਰ ਦਾ ਜਿਹੜਾ ਉਦਘਾਟਨ ਦਾ ਸਮਾਗਮ ਹੋਣਾ ਹੈ, ਇਸ ਨੂੰ ਲੈ ਕੇ ਕਈ ਤਰ੍ਹਾਂ ਦੇ ਵਿਵਾਦ ਵੀ ਨੇ, ਕਈ ਤਰ੍ਹਾਂ ਦੀਆਂ ਚਰਚਾਵਾਂ ਨੇ। ਇੱਕ ਇਹ ਵੀ ਚਰਚਾ ਹੈ ਕਿ BJP ਤੇ ਆਰਐਸਐਸ ਸਿਆਸਤ ਦੀ ਖੇਡ ਖੇਡ ਰਹੀ ਹੈ ਮੰਦਿਰ ਦੇ ਜ਼ਰੀਏ। ਆਪਣੇ ਆਪ 'ਚ ਇੱਕ ਵੱਡਾ ਸਵਾਲ ਹੈ ਕਿ ਕੀ ਮੰਦਿਰ ਜਾਂ ਕਿਸੇ ਧਰਮ ਰਾਹੀਂ ਸਿਆਸਤ ਖੇਡੀ ਜਾ ਸਕਦੀ ਹੈ? ਫਿਰ ਜੇਕਰ ਸਿੱਧੀ ਸਿਆਸਤ ਖੇਡੀ ਜਾ ਰਹੀ ਹੈ ਤਾਂ ਭਾਰਤ ਦੀ ਧਰਮ ਨਿਰਪੱਖਤਾ ਤੇ ਵੀ ਸਵਾਲ ਖੜੇ ਹੁੰਦੇ ਨੇ। ਸਵਾਮੀ ਜੀ, ਇਹ ਦੱਸੋ ਪਹਿਲਾਂ ਤਾਂ ਕਿ ਤੁਹਾਡੇ ਕੋਲ ਕਿਹੜੀ ਉਪਾਧੀ ਹੈ ਤੇ ਕਿਹੜੀ ਸੰਸਥਾ ਦੇ ਤੁਸੀਂ ਹੈੱਡ ਹੋ?
ਭਾਈ, ਮੇਰਾ ਪੂਰਾ ਨਾਮ ਹੈ ਡਾਕਟਰ ਈਸ਼ਵਰਦਾਸ ਸਿੰਘ। ਮੈਂ ਮਹਾਮੰਡਲੇਸ਼ਵਰ ਨਿਰਮਲ ਪੰਚਾਇਤੀ ਅਖਾੜਾ ਕੰਖਲ ਹਰਿਦੁਆਰ ਦਾ ਮਹਾਮੰਡਲੇਸ਼ਵਰ ਹਾਂ।
ਓਕੇ, ਠੀਕ ਹੈ।
ਇਹ ਮਹਾਮੰਡਲੇਸ਼ਵਰ ਵੈਸੇ ਜਦੋਂ ਸਥਾਪਨਾ ਜੀ ਹੋਈ ਸੀ, ਐਸੇ ਕਰਕੇ ਹੀ ਹੋਈ ਸੀ ਕਿਉਂਕਿ ਉਥੋਂ ਮੁਗਲਾਂ ਦਾ ਜਿਵੇਂ ਅਟੈਕ ਹੁੰਦੇ ਸੀਗੇ ਤਾਂ ਇੱਕ ਤਰ੍ਹਾਂ ਦਾ ਸੈਨਾਪਤੀ ਹੁੰਦੇ ਸੀਗੇ ਮੰਦਰਾਂ ਦੀ ਰੱਖਿਆ ਵਾਸਤੇ, ਤੇ ਮੁੜ ਕੇ ਅਖਾੜਾ ਦੀ ਸਥਾਪਤੀਆਂ ਵੀ ਉਸੇ ਹਿਸਾਬ 'ਚ ਹੀ ਹੋਈਆਂ ਸੀਗੀਆਂ।
ਹੂੰ ਓਕੇ।
ਤੇ ਮੈਂ ਮਹਾਮੰਡਲੇਸ਼ਵਰ ਹਾਂ ਨਿਰਮਲ ਪੰਚਾਇਤੀ ਅਖਾੜਾ ਕੰਖਲ ਹਰਿਦੁਆਰ ਤੋਂ, ਜੋ ਕਿ ਆਪਣਾ ਤੇਰ੍ਹਵਾਂ ਅਖਾੜਾ ਹੈ ਅਖੀਰਲਾ। ਗ੍ਰੰਥ ਸਾਹਿਬ ਨੂੰ ਲੈ ਕੇ ਇਹ ਜੋ ਵੀ ਕੁੰਭ ਮੇਲੇ ਲੱਗਦੇ ਆ, ਉਹਨਾਂ ਨਾਲ ਸਵਾਰੀ ਚੱਲਦੀ ਹੁੰਦੀ ਹੈ। ਤੇ ਬੇਸਿਕਲੀ ਇਹ ਸਿੱਖਾਂ ਤੇ ਹਿੰਦੂਆਂ ਦੇ ਵਿੱਚ ਇੱਕ ਸਮਾਜ ਰਚਾਉਣ ਦਾ ਜਿਹੜਾ ਇਹੀ ਰਹਿ ਗਏ ਹੁਣ।
ਕੜੀ ਦਾ ਕੰਮ ਕਰਦਾ ਹੈ, ਕੰਮ ਕਰਦਾ,
ਹਾਂਜੀ
ਕੜੀ ਕੜੀ ਜੋੜੀ ਹੋਈ ਹੈ ਇੱਕ ਤਰ੍ਹਾਂ ਨਾਲ ਸਿੱਖਾਂ।
ਹਾਂਜੀ ਹਾਂ, ਕੜੀ ਜੋੜੀ ਵੀ ਹੈ, ਕਿਉਂਕਿ ਬਹੁਤ ਹੱਦ ਤੱਕ ਅੱਜ ਕੱਲ੍ਹ ਕੀ ਹੁੰਦਾ ਕਿ ਸਭ ਹਿੰਦੂ ਸਿੱਖਾਂ ਦਾ ਫਰਕ ਦੱਸਣਾ ਬੜਾ ਕਾਮਨ ਹੋ ਰੱਖਿਆ। ਖਾਸ ਕਰ ਇੱਕ ਜਿਹੜੀ ਮੈਂ ਦੇਖਿਆ ਬੜੇ ਜਿਹੜੇ ਕਿਤਾਬੀ ਤਰ੍ਹਾਂ ਦੇ ਵਿਦਵਾਨ ਜੇ ਹੁੰਦੇ ਨੇ, ਉਹ ਕਹਿੰਦੇ ਜੀ ਅਸੀਂ ਹਿੰਦੂ ਨਹੀਂ ਤੇ ਹਿੰਦੂ ਤੇ ਸਿੱਖਾਂ 'ਚ ਫਰਕ ਹੈ ਕਿ ਉਹ ਵਾਰੀ ਵਾਰੀ ਉਹ ਕੋਟ ਕਰਦੇ ਆ ਕਿ ਅਹ ਕੋਟੇਸ਼ਨ ਹੈਗੀ ਇੱਕ ਇਹਨਾਂ ਦੀ ਬੜੀ ਫੇਮਸ ਕਿ ਜੋ ਕਿ ਭਾਈ ਅਸੀਂ ਨਾ ਨਾ ਹਮ ਹਿੰਦੂ ਨਾ ਮੁਸਲਮਾਨ, ਪੰਜਵੇਂ ਗੁਰੂ ਗੁਰੂ ਅਰਜਨ ਦੇਵ ਜੀ ਦੀ ਹੈਗੀ ਹੈ, ਨਾ ਹਮ ਹਿੰਦੂ ਨਾ ਮੁਸਲਮਾਨ ਅੱਲਾਹ ਰਾਮ ਕੇ ਪਿੰਡ ਪੁਰਾਨ। ਐਕਚੁਅਲੀ ਮਤਲਬ ਤਾਂ ਇਹ ਹੈ ਕਿ ਭਾਈ ਜੋ ਕੋਈ ਸਾਨੂੰ ਨਾਮ ਦਿੱਤਾ, ਭਾਵੇਂ ਹਿੰਦੂ ਕਹਿੰਦੇ ਹੋ, ਮੁਸਲਮਾਨ ਕਹਿੰਦੇ ਹੋ, ਸਿੱਖ ਕਹਿੰਦੇ ਹੋ, ਤਾਂ ਅਸੀਂ ਉਹ ਚੀਜ਼ ਹੈ ਨਹੀਂ, ਪਰ ਜਿਹੜੀ ਚੀਜ਼ ਤੋਂ ਅਸੀਂ ਬਣੇ ਉਹਨੂੰ ਕੋਈ ਅੱਲਾਹ ਕਹਿੰਦਾ, ਕੋਈ ਉਹਨੂੰ ਰਾਮ ਕਹਿੰਦਾ, ਅਸੀਂ ਉਸ ਦਾ ਪਿੰਡ ਪ੍ਰਾਣ ਮੰਨਦੇ, ਅਸੀਂ ਉਹ ਚੀਜ਼ ਆ। ਯਾਨੀ ਕਿ ਇੱਕ ਆਤਮ ਰਾਮ ਦੀ ਗੱਲ ਕੀਤੀ ਗਈ ਹੈਗੀ ਹੈ, ਜਿਹੜੀ ਮੈਂ ਤੁਹਾਨੂੰ ਹੁਣ ਗ੍ਰੰਥ ਸਾਹਿਬ ਚੋਂ ਤੁਹਾਨੂੰ ਦੱਸਦਾ। ਇਹ ਗੁਰੂ ਅਮਰਦਾਸ ਹੋਰਾਂ ਦੀ ਹੈਗੀ ਹੈ। ਉਹ ਕਹਿੰਦੇ ਅੰਮ੍ਰਿਤ ਹਰੀ ਕਾ ਨਾਮ ਹੈ ਬਰਸੈ ਕਿਰਪਾਧਾਰੀ। ਆਪਾਂ ਅੰਮ੍ਰਿਤ ਦਾ ਵੀ ਕਈ ਵਾਰ ਕਹਿੰਦੇ ਕਿ ਅੰਮ੍ਰਿਤ ਛਕਣਾ ਕੀ ਹੁੰਦਾ, ਉਹ ਕਹਿੰਦਾ ਹਰੀ ਦਾ ਨਾਮ ਅੰਮ੍ਰਿਤ ਹੈ, ਜਿਹੜਾ ਬਾਕੀ ਆਪਾਂ ਹੋਰ ਗੱਲਾਂ ਬਣਾ ਰਹੇ।
ਓਕੇ।
ਅੰਮ੍ਰਿਤ ਹਰੀ ਕਾ ਨਾਮ ਹੈ ਬਰਸੈ ਕਿਰਪਾਧਾਰੀ, ਨਾਨਕ ਗੁਰਮੁਖੀ ਨਦਰੀ ਆਇਆ ਹਰੀ ਆਤਮ ਰਾਮ ਮੁਰਾਰੀ। ਇਹ ਰੱਬ ਗੁਰਪ੍ਰਸਾਦੀ ਸਾਨੂੰ ਨਜ਼ਰ ਆਉਂਦਾ ਹੈ। ਆਤਮ ਗਿਆਨ ਦੀ ਉਹ ਗੱਲ ਕਰਦੇ ਆ ਕਿ ਹਰੀ ਇਹ ਜਿਹੜਾ ਆਤਮ ਰਾਮ ਹੈ, ਇਹਨੂੰ ਰਾਮ ਮੰਨਦੇ ਆ ਸਿੱਖਾਂ ਦੇ ਵਿੱਚ ਗੁਰਮੁਖੀ ਦੇ ਮੁਤਾਬਿਕ ਵੀ, ਤੇ ਜੇ ਦੇਖਿਆ ਜਾਏ ਤਾਂ ਵੇਦਾਂਤ ਦੇ ਮੁਤਾਬਿਕ। ਦੇਖੋ ਆਪਾਂ ਆਮ ਤੌਰ ਤੇ ਜਿਹੜੀ ਹੁਣ ਮੂਰਤੀ ਦਾ ਪਰ ਹਰੀ ਆਪਾਂ ਰਾਮ ਮੰਦਰ ਦੀ ਗੱਲ ਕਰਨ ਚੱਲੇ ਆ, ਇਹ ਸਿੱਖਾਂ ਦੇ ਵਿੱਚ ਤਾਂ ਇਹਨੂੰ ਆਤਮ ਰਾਮ ਮੰਨਦੇ ਨੇ, ਯਾਨੀ ਕਿ ਰਾਮ ਜੀ ਦਾ ਜਦੋਂ ਆਪਾਂ ਨਾਮ ਲੈਂਦੇ ਆ ਤਾਂ ਉਹ ਆਤਮ ਰਾਮ ਮੰਨ ਕੇ ਲੈਂਦੇ ਆ, ਯਾਨੀ ਕਿ ਜੋ ਆਪਣੇ ਅੰਦਰ ਜਿਹੜੀ ਜਿਹਨੇ ਆਪਾਂ ਜਾਨ ਦਿੱਤੀ ਹੈ, ਪ੍ਰਿੰਟ ਦਿੱਤੀ ਹੈ, ਜੋ
ਵਾਹਿਗੁਰੂ ਵਾਹਿਗੁਰੂ ਦਾ ਨਾਂ ਹੈ, ਜਿਵੇਂ ਵਾਹਿਗੁਰੂ ਹੈ, ਅੱਲਾ ਹੈ, ਉਵੇਂ ਰਾਮ ਹੈ।
ਹਾਂ ਹਾਂ ਇੱਕ ਸਿਰਫ ਹਾਂ ਹਾਂ ਸੌਖੇ ਸ਼ਬਦਾਂ 'ਚ ਇਹ ਇੱਕ ਸਿਰਫ ਅਸੀਂ ਜੋ ਜਿਸਨੇ ਸ੍ਰਿਸ਼ਟੀ ਦੀ ਰਚਨਾ ਕੀਤੀ ਜਿਹਨੂੰ ਮੰਨਿਆ ਜਾਏ ਉਸ ਨੂੰ ਭਾਵੇਂ ਰਾਮ ਕਹਿ ਲਓ, ਖੁਦਾ ਕਹਿ ਲਓ, ਰੱਬ ਕਹਿ ਲਓ,
ਸੌਖੇ ਵਿਅਕਤੀਗਤ ਵਿਅਕਤੀਗਤ ਬੰਦੇ ਦਾ ਜ਼ਿਕਰ ਗੁਰਬਾਣੀ ਦੇ ਵਿੱਚ ਬਿਲਕੁਲ ਨਹੀਂ।
ਨਹੀਂ ਬਿਲਕੁਲ ਨਹੀਂ ਹੈ। ਹਾਲਾਂਕਿ ਦੇਖੋ ਮੈਂ ਫੇਰ ਤੁਹਾਨੂੰ ਜਾਣਬੁੱਝ ਕੇ ਗ੍ਰੰਥ ਸਾਹਿਬ ਤੋਂ ਲਿਆ ਰਿਹਾ, ਕਈ ਵਾਰੀ ਤੁਹਾਨੂੰ ਪਹਿਲੇ ਦੱਸਤਾ ਕਿ ਨਾਮ ਹੀ ਆਤਮ ਰਾਮ ਹੀ ਰਾਮ ਹੈ। ਹੁਣ ਕੀ ਹੈ ਕਿ ਸਭੀ ਬੋਲ ਹੋ ਰਾਮ ਰਮੋ ਸ਼੍ਰੀ ਰਾਮ। ਦੇਖੋ ਆ ਵੀ ਬੋਲਿਆ ਹੋਇਆ ਗ੍ਰੰਥ ਸਾਹਿਬ ਚ, ਇਹ ਚੌਥੇ ਬਾਬੇ ਦਾ ਹੈ ਗੁਰੂ ਰਾਮਦਾਸ ਜੀ। ਸਭੀ ਬੋਲ ਹੋ ਰਾਮ ਰਮੋ ਸ਼੍ਰੀ ਰਾਮ ਰਮੋ, ਜਿਤ ਦਾਲਦ ਦੁੱਖ ਭੂਖ ਸਭ ਸਭ ਲਹਿ ਜਾਵਨੀ। ਇਹਦਾ ਉੱਤਰ ਜਾਂਦਾ ਕਿ ਰੱਬ ਦਾ ਨਾਂ ਜਦੋਂ ਲੈਂਦੇ ਆ ਤੁਸੀਂ ਰਾਮ ਦਾ, ਰੱਬ ਦੇ ਨਾਂ ਤੇ ਦਿੱਤਾ ਹੋਇਆ। ਫਿਜ਼ੀਕਲੀ ਜਿਹੜੀ ਇੱਕ ਆਤਮ ਰਾਮ ਨੂੰ ਛੱਡ ਕੇ ਜੋ ਕੋਈ ਇਨਸਾਨ ਰੂਪੀ ਜੋ ਰਾਮ ਹੈ ਉਸ ਨੂੰ ਰਾਮ ਨਹੀਂ ਕਿਹਾ ਗਿਆ ਗ੍ਰੰਥ ਸਾਹਿਬ ਦੇ ਹਿਸਾਬ 'ਚ ਵੀ ਤੇ ਨਾ ਹੀ ਵੇਦਾਂਤ ਦੇ ਹਿਸਾਬ 'ਚ।
ਬਿਲਕੁਲ।
ਹਾਲਾਂਕਿ ਹਾਂ ਇਹ ਜਿਹੜੀ ਜਦੋਂ ਹੁਣ ਜਿਵੇਂ ਅੱਜ ਤੁਸੀਂ ਰਾਮ ਜਨਮ ਭੂਮੀ ਦੀ ਗੱਲ ਕਰਦੇ ਹੋ, ਇੱਥੇ ਰਾਮ ਜੀ ਦੀ ਪ੍ਰਾਣ ਪ੍ਰਤਿਸ਼ਠਾ ਕਰਨ ਚੱਲੇ ਹੈ ਬਾਈ ਤਰੀਕ ਨੂੰ ਪਰਸੋਂ। ਪ੍ਰਾਣ ਪ੍ਰਤਿਸ਼ਠਾ ਹੁੰਦੀ ਹੈ ਸਥਾਪਨਾ ਕਰਨਾ, ਉਹਦੇ ਵਿੱਚ ਪ੍ਰਾਣ ਦੀ ਹਾਂ ਮੂਰਤੀ ਨਹੀਂ, ਪ੍ਰਾਣ ਪ੍ਰਤਿਸ਼ਠਾ।
ਓਕੇ। ਮੂਰਤੀ ਸਥਾਪਨਾ।
ਪ੍ਰਾਣ ਮਤਲਬ ਉਹਦੇ ਵਿੱਚ ਪ੍ਰਾਣ ਤੇ ਜੀਵਿਤ ਮੂਰਤੀ ਹੋ ਗਈ,
ਓਕੇ।
ਕੱਲੀ ਮੂਰਤੀ ਨਹੀਂ ਹੁੰਦੀ ਜੀ, ਉਹਦੇ ਵਿੱਚ ਤੁਸੀਂ ਜੀਵ ਤੁਸੀਂ ਉਹਦੇ ਚ ਉਹਦਾ ਪ੍ਰਾਣ ਦੀ ਸਥਾਪਨਾ ਕਰਤੀ, ਰੱਬ ਦੀ ਸਥਾਪਨਾ ਕਰਤੀ, ਰਾਮ ਜੀ ਦੀ ਤੁਸੀਂ ਸਥਾਪਨਾ, ਉਹਦੇ ਜੀਵਿਤ ਰਾਮ ਜੀ ਰਹਿ ਗਏ। ਇਹ ਹਰ ਮੰਦਰ ਚ ਹੁੰਦਾ, ਇਹਨੂੰ ਪ੍ਰਾਣ ਪ੍ਰਤਿਸ਼ਠਾ ਕਿਹਾ ਜਾਂਦਾ।
ਓਕੇ, ਠੀਕ।
ਮਤਲਬ ਮੂਰਤੀ ਨਹੀਂ ਕਹਿੰਦੇ, ਮੂਰਤੀ ਦੀ ਸਥਾਪਨਾ ਕਰਨਾ ਨਹੀਂ ਹੈਗਾ।
ਪੰਜਾਬੀ ਦੇ ਵਿੱਚ, ਪੰਜਾਬੀ ਚ ਕੋਈ ਸ਼ਬਦ ਹੈ ਨਹੀਂ ਇਹਦਾ?
ਪ੍ਰਤਿਸ਼ਠਾ ਸਥਾਪਨਾ ਕਰਨੀ, ਇੱਕ ਉਹਦੇ ਚ ਪ੍ਰਾਣ ਪਾਉਣੇ, ਪ੍ਰਾਣ ਪਾਉਣਾ, ਇਹ ਵੀ ਇਹ ਹੁਣ ਜੀਵਿਤ ਮੂਰਤੀ ਹੋ ਗਈ, ਇਹ ਹੁਣ ਸਿਰਫ ਮੂਰਤੀ ਨਹੀਂ ਰਹੀ, ਉਹਦਾ ਪ੍ਰਤੀਕ ਨਹੀਂ ਰਿਹਾ, ਇਹਦੇ ਵਿੱਚ ਇਹਦੇ ਇਹਦੇ ਵਿੱਚ ਰੱਬ ਹੀ, ਰੱਬ ਦਾ ਹੀ, ਰੱਬ ਦਾ ਪ੍ਰਾਣ ਪੈ ਗਏ, ਰੱਬ ਦੀ ਆਤਮਾ ਕਹਿਣ ਦਾ।
ਓਕੇ ਜੀ, ਓਕੇ ਠੀਕ। ਤੇ ਜਿਹੜਾ ਆਪਣਾ ਮੇਨ ਅੱਜ ਦਾ ਟੌਪਿਕ ਹੈ, ਇਹਦੇ ਬਾਰੇ ਕੀ ਪ੍ਰਧਾਨ ਮੰਤਰੀ ਸਿੱਧੇ ਤੌਰ ਤੇ ਐਦਾਂ ਕਿਸੇ ਵੀ ਧਾਰਮਿਕ ਸਥਾਨ ਦੇ ਵਿੱਚ ਜਾ ਕੇ ਉਦਘਾਟਨੀ ਸਮਾਗਮ ਦੇ ਹੈੱਡ ਦੇ ਤੌਰ ਤੇ ਜਾਂ ਮੇਨ ਕਰਤਾ ਧਰਤਾ ਦੇ ਤੌਰ ਤੇ ਕਿਸੇ ਵੀ ਦੇਸ਼ 'ਚ ਜਿਹੜਾ ਕੋਈ ਧਰਮ ਨਿਰਪੱਖਤਾ ਵਾਲਾ ਹੋਵੇ, ਧਰਮ ਦੇ ਨਾਂ ਤੇ ਨਾ ਬਣਿਆ ਹੋਵੇ, ਉਸ ਕਿਸੇ ਵੀ ਦੇਸ਼ 'ਚ ਐਵੇਂ ਹੁੰਦਾ? ਕਿਉਂਕਿ ਜੇ ਆਪਾਂ ਪੰਜਾਬ ਦੀ ਗੱਲ ਲੈ ਲਈਏ, ਪੰਜਾਬ ਦੇ ਜਿੰਨੇ ਵੀ ਗੁਰਦੁਆਰਾ ਸਾਹਿਬਾਨ ਨੇ, ਉਹਦਾ ਇਹ ਨਹੀਂ ਹੈਗਾ ਕਿ ਕੋਈ ਮੁੱਖ ਮੰਤਰੀ ਉਹਦਾ ਨੀਂਹ ਪੱਥਰ ਰੱਖਿਆ ਹੋਵੇ, ਉਦਘਾਟਨ ਕਰਿਆ ਹੋਵੇ, ਉਹ ਬਕਾਇਦਾ ਪੰਜ ਪਿਆਰੇ ਕਰਦੇ ਨੇ ਜਾਂ ਐਸ ਜੀ ਪੀ ਦਾ ਪ੍ਰਧਾਨ ਕਰਦਾ ਹੈ। ਆਪਣੇ ਆਪ 'ਚ ਇੱਕ ਅਲੱਗ ਇੱਕ ਗੈਪ, ਇੱਕ ਦੂਰੀ ਹੈ। ਕੀ ਕਹਿਣਾ ਚਾਹੋਗੇ ਕਿ ਕੀ ਪੀਐਮ ਦਾ ਇਹ ਹੈ ਮਤਲਬ ਡਿਊਟੀ, ਪੀਐਮ ਦੀ ਡਿਊਟੀ ਤੇ ਚਾਹੀਦੀ ਹੈ ਕਿ ਡਿਵੈਲਪਮੈਂਟ ਦੇ ਕਾਰਜਾਂ ਦਾ ਧਿਆਨ ਦੇਣਾ, ਦੇਸ਼ ਦੀਆਂ ਵਿਕਾਸਮਈ ਯੋਜਨਾ ਵਾਲੇ ਪਾਸੇ ਧਿਆਨ ਦੇਣਾ, ਉਹ ਸਿੱਧਾ ਧਰਮ ਵਾਲੇ ਪਾਸੇ ਚੱਲ ਪਏ? ਠੀਕ ਹੈ, ਨਿੱਜੀ ਕਿਸੇ ਦਾ ਮਾਮਲਾ ਹੁੰਦਾ, ਚਾਹੇ ਆਪਣੇ ਪ੍ਰਧਾਨ ਮੰਤਰੀ ਮੋਦੀ ਜੀ ਇੱਕ ਮਹੀਨਾ ਲਗਾਤਾਰ ਭਜਨ ਬੰਦਗੀ ਕਰੀ ਜਾਣ, ਕਿਸੇ ਨੂੰ ਕੋਈ ਇਤਰਾਜ਼ ਨਹੀਂ, ਪਰ ਜਦੋਂ ਇਸ ਤਰ੍ਹਾਂ ਇੱਕ ਵੱਡੇ ਮੰਦਿਰ ਦੇ ਵਿੱਚ ਉਹ ਪਹੁੰਚਦੇ ਨੇ ਤੇ ਸਾਰੀ ਮਤਲਬ ਦਾਰੋਮਦਾਰ ਉਹਨਾਂ ਦੁਆਲੇ ਘੁੰਮੇਗਾ। ਜਿਸ ਤਰ੍ਹਾਂ ਅਹ ਚਾਰੇ ਜਿਹੜੇ ਮੱਠਾਂ ਦੇ ਜਿਹੜੇ ਹੈੱਡ ਨੇ, ਉਹਨਾਂ ਨੇ ਕਹਿ ਦਿੱਤਾ ਕਿ ਅਸੀਂ ਮੋਦੀ ਦੀ ਮਹਿਮਾ ਗਾਉਣ ਨਹੀਂ ਜਾਣਾ, ਉਹਨਾਂ ਨੇ ਬਾਈਕਾਟ ਕੀਤਾ। ਤੁਹਾਡਾ ਕੀ ਮੰਨਣਾ ਇਸ ਬਾਰੇ?
ਇਹ ਦੇਖੋ ਜੀ, ਜੇ ਧਾਰਮਿਕ ਤੌਰ ਤੇ ਹੈ ਤਾਂ ਚਾਰੇ ਸ਼ੰਕਰਾਚਾਰਿਆ ਨੇ ਰਿਫਿਊਜ਼ ਕਰਤਾ ਕਿ ਹਲੇ ਜੀ ਪਹਿਲੀ ਗੱਲ ਤਾਂ ਇਹਦਾ ਰਾਮ ਮੰਦਿਰ ਕੰਪਲੀਟ ਨਹੀਂ ਹੋਇਆ, ਕਿ ਜੇ ਇਹਦੇ ਜੋਤਿਸ਼ਾਚਾਰਿਆ ਵੀ ਇਹੀ ਇਹਨਾਂ ਦੇ ਕਹਿੰਦੇ ਜਿਹੜੇ ਹਿੰਦੂ ਧਰਮ ਦੇ, ਉਹ ਕਹਿੰਦੇ ਜੀ ਕਿ ਵੀ ਇਹ ਬਹੁਤ ਗਲਤ ਗੱਲ ਹੋ ਰਹੀ ਹੈ ਕਿ ਹਾਲੇ ਮੰਦਿਰ ਕੰਪਲੀਟ ਨਹੀਂ ਹੋਇਆ, ਬੀਜੇਪੀ ਦੇ ਅੱਗੇ ਇਲੈਕਸ਼ਨ ਆ ਰਹੇ ਆ, ਜੇ ਹੁਣ ਨਹੀਂ ਕਰਨਗੇ ਤਾਂ ਸਟੇਟ ਮਸ਼ੀਨਰੀ ਕਿਵੇਂ ਯੂਜ਼ ਕਰਨਗੇ ਜੀ, ਇਸ ਕਰਕੇ ਕਰ ਰਹੇ ਹੈਗੇ। ਬਾਕੀ ਗੱਲ ਆਉਂਦੀ ਹੈ ਜਿਵੇਂ ਤੁਸੀਂ ਕਿਹਾ ਕਿ ਆਪਾਂ ਸੈਕੂਲਰ ਸਟੇਟ ਆਪਣਾ, ਜਿੱਥੇ ਕਿ ਸਭ ਧਰਮਾਂ ਦੀ ਬਰਾਬਰੀ ਹੁੰਦੀ ਹੈ, ਤਾਂ ਇਹਨਾਂ ਨੇ ਪਹਿਲੇ ਤਾਂ ਚਲੋ ਦੂਜੀ ਤਰ੍ਹਾਂ ਸੋਚਿਆ ਸੀ ਕਿ ਸ਼ਾਇਦ ਮੈਂ ਕਰ ਪਾਊਂਗਾ, ਅਹ ਮੋਦੀ ਜੀ ਨੇ। ਉਹ ਗੱਲ ਕੀ ਹੈ, ਫਿਰ ਇਹਨਾਂ ਨੇ ਆਬਜੈਕਸ਼ਨ ਕਰਤੀ ਕਿ ਭਾਈ ਜਦੋਂ ਸ਼੍ਰੀ ਰਾਮ ਜੀ ਨੇ ਆਪਦੇ ਟਾਈਮ ਅਸ਼ਵਮੇਧ ਯੱਗ ਕੀਤਾ ਸੀ, ਉਦੋਂ ਵੀ ਲੋਕਾਂ ਨੇ ਆਬਜੈਕਸ਼ਨ ਕੀਤੀ ਕਿ ਤੁਸੀਂ ਭਾਈ ਤੁਹਾਡੀ ਤਾਂ ਵਾਈਫ ਹੈ ਨਹੀਂ ਗੀ, ਤੁਸੀਂ ਤਾਂ ਤੋਰਤੀ, ਪਰਾਂ ਕਰਤੀ। ਤਾਂ ਉਹਨਾਂ ਨੇ ਫਿਰ ਸੀਤਾ ਜੀ ਦੀ ਅਹ ਸੋਨੇ ਦੀ ਮੂਰਤੀ ਬਣਾ ਕੇ ਆਪਦੇ ਨਾਲ ਰਖਾ ਕੇ ਫੇਰ ਸ਼ੁਰੂ ਕਰਾਇਆ ਸੀ ਇਹ ਯੱਗ। ਤੇ ਇਸ ਕਰਕੇ ਇਹਨਾਂ ਤੇ ਬੜੀ ਆਬਜੈਕਸ਼ਨ ਲੱਗੀ। ਫਿਰ ਹੁਣ ਇਹਨਾਂ ਨੂੰ ਬੇਦੇ ਬੈਕਫੁੱਟ ਤੇ ਹੋ ਗਏ ਜੀ। ਹੁਣ ਵੀ ਅੱਗੇ ਜੇ ਮੈਂ ਅੱਜ ਐਡਵਰਟਾਈਜ਼ਮੈਂਟ ਦੇਖ ਰਿਹਾ ਸੀਗਾ ਇੰਡੀਅਨ ਐਕਸਪ੍ਰੈਸ 'ਚ, ਉਹਨਾਂ ਨੇ ਅੱਗੇ ਪਾਇਆ ਵਾ ਜਿਹੜੀ ਪ੍ਰਧਾਨ ਹੈਗੇ ਆ ਆਪਣੇ ਇਹਦੇ ਰਾਮ ਮੰਦਿਰ ਦੇ, ਉਹਨਾਂ ਦਾ ਨਾਂ ਅੱਗੇ ਪਤਾ ਇਹਨਾਂ ਦਾ ਮੋਦੀ ਜੀ ਦਾ ਪਿੱਛੇ ਕਰਤਾ ਦੂਜੇ ਨੰਬਰ ਤੇ, ਯਾਨੀ ਕਿ ਸ਼ਾਮਿਲ ਇੱਕ ਤਰ੍ਹਾਂ ਦਾ ਕਿ ਸ਼ਾਮਿਲ ਹੋ ਜਾਣਗੇ ਉੱਥੇ ਸ਼ਾਮਲ।
ਓਕੇ
ਦੇਖੋ ਜੀ, ਹੁਣ ਵਿਅਕਤੀਗਤ ਤੌਰ ਤੇ ਹੋ ਸਕਦੇ ਹੈਗੇ। ਜਿਹੜੀ ਚੀਜ਼ ਮੇਰੇ ਖਿਆਲ 'ਚ ਇਹਨਾਂ ਨੇ ਪਹਿਲੇ ਪਲਾਨ ਕੀਤੀ ਸਾਰਾ ਕੁਝ ਕਿ ਇਹਨਾਂ ਦੇ ਥਰੂ ਹੀ ਕਰਨਾ ਚਾਹੁੰਦੇ ਸੀ, ਇਹਨਾਂ ਦੀ ਮਨਸ਼ਾ ਸੀ ਜਾਂ ਜਿਹਨਾਂ ਨੇ ਕਿਸੇ ਨੇ ਇਹਨਾਂ ਦੇ ਐਡਵਾਈਜ਼ਰ ਦੀ ਹੋਣੀ ਕਿ ਜੀ ਤੁਸੀਂ ਸਾਰਾ ਕੁਝ ਲਓ, ਸਾਰਾ ਕਲੇਮ ਲਓ। ਇਹ
ਨਹੀਂ, ਉਹ 'ਚ ਥੋੜੀ ਤਬਦੀਲੀ ਹੋ ਗਈ।
ਹਾਂ, ਤਬਦੀਲੀ ਕਰ ਲਈ ਕਿ ਦੂਜੇ ਨੰਬਰ ਤੇ ਆ ਗਏ। ਪਹਿਲੇ ਨਾਂ ਤੇ ਇਹਨਾਂ ਦਾ ਨਾਂ ਨਹੀਂ ਲਿਖਿਆ ਹੁਣ ਮੈਂ ਅੱਜ ਦੇਖਿਆ ਐਡਵਰਟਾਈਜ਼ਮੈਂਟ ਇੰਡੀਅਨ ਐਕਸਪ੍ਰੈਸ 'ਚ, ਦੂਜੇ ਨੰਬਰ ਤੇ ਨਾਂ ਲਿਖਿਆ। ਨਾਲੇ ਜਿਹੜੇ ਉਹ ਕਹਿੰਦੇ ਕਿ ਮੈਰਿਡ ਹੋਣਾ ਚਾਹੀਦਾ, ਤਾਂ ਉਹ ਮੇਰੇ ਖਿਆਲ 'ਚ ਉਹਨਾਂ ਨੇ ਸ਼ਾਇਦ ਪੁਜਾਰੀ ਤੇ ਉਹਨਾਂ ਦੀ ਜਾਂ ਉਹ ਉਹਨਾਂ ਦੀ ਵਾਈਫ ਨੂੰ ਨਾਲ ਲਿੱਤਾ ਕਿ ਉਹ ਪ੍ਰਾਣ ਪ੍ਰਤਿਸ਼ਠਾ ਵਾਸਤੇ ਅੱਗੇ ਆਉਣਗੇ। ਇਹਨਾਂ ਦਾ ਯਾਨੀ ਕਿ ਰੋਲ ਰਹੂਗਾ, ਪਰ ਇਹ ਐਗਜ਼ੈਕਟਲੀ ਇੱਕ ਮੇਨ ਰੋਲ ਦੇ ਤੌਰ ਤੇ ਜਿਹੜਾ ਪਹਿਲੇ ਪੇਸ਼ ਕਰ ਰਹੇ ਸੀ, ਜੋ ਬੀਜੇਪੀ ਆਰਐਸਐਸ ਦੀ ਆਪਦੀ ਜੋ ਵੀ ਪਲੈਨਿੰਗ ਸੀਗੀ, ਉਹ ਮੇਰੇ ਖਿਆਲ ਚ ਚਾਰੇ ਸ਼ੰਕਰਾਚਾਰਿਆਂ ਨੇ ਜਦੋਂ ਇਹੋ ਜਿਹੇ ਬਿਆਨ ਦੇ ਤੇ ਇਹਨਾਂ ਕੋਲ ਕੋਈ ਜਵਾਬ ਨਹੀਂ ਬਣਦਾ। ਜਿਹੜੇ ਕੋਈ ਦੂਜੇ ਵੀ ਕਹਿੰਦੇ ਆ, ਇਹਨਾਂ ਨੇ ਸੋਚਿਆ ਸੀ ਕਿ ਜੇ ਆਪਾਂ ਕਾਂਗਰਸ ਵਾਲਿਆਂ ਨੂੰ ਬੁਲਾਵਾਂਗੇ ਤੇ ਨਾ ਕਰਨਗੇ, ਜੇ ਨਾ ਕਰਦੇ ਤਾਂ ਵੀ ਮਰਦੇ ਆ, ਜੇ ਹਾਂ ਕਰਦੇ ਤਾਂ ਵੀ ਮਰਦੇ। ਉਹ ਕਹਿੰਦੇ ਜੀ ਅਸੀਂ ਤਾਂ ਅੱਗੇ ਪਿੱਛੇ ਹੋਵਾਂਗੇ, ਸਾਡੇ ਰਾਮ ਜੀ ਕੁਛ ਜਾ ਵੀ ਆਏ, ਪਹਿਲੇ ਜਾ ਕੇ ਉੱਥੇ ਡੁਬਕੀਆਂ ਮਾਰਿਆ ਜਾਂ ਉੱਥੇ ਜੋ ਜਾ ਆਏ, ਕੁਛ ਬਾਅਦ ਚਲੇ ਗਏ।
ਤਾਂ ਕਈ ਕਹਿਤਾ ਕਿ ਅਸੀਂ ਆਪਣੇ ਆਪਣੇ ਨੇੜਲੇ ਮੰਦਰਾਂ 'ਚ ਜਾਵਾਂਗੇ ਉਸ ਮੌਕੇ, ਜਿਹੜੇ ਵਿਰੋਧੀ ਜਿੰਨੇ ਵੀ
ਨਹੀਂ, ਉਹ ਵੀ ਉਹ ਕਹਿੰਦਾ ਬਾਈ ਨੂੰ ਨਹੀਂ ਅਸੀਂ ਜਾਂਦੇ, ਅਸੀਂ ਵੀਹ ਨੂੰ ਆਏ, ਕੁਛ ਹੋ ਗਿਆ ਹੈ ਅਠਾਰਾਂ ਵੀਹ ਨੂੰ ਮੇਰੇ ਖਿਆਲ ਪਿੱਛੇ ਵੀ ਹੋ ਪਿੱਛੇ ਹੋ ਗਿਆ ਤਰੀਕ ਚ, ਕੁਝ ਕੁਝ ਕਾਂਗਰਸ ਦੇ।
ਸੱਦੇ ਤੇ ਕਹਿੰਦੇ ਨਹੀਂ, ਉਹ ਕਹਿੰਦੇ ਵੀ ਕਿਸੇ ਦੇ ਸੱਦੇ ਤੇ ਥੋੜੀ ਜਾਣਾ, ਸਾਡੀ ਸ਼ਰਧਾ ਅਸੀਂ ਜਾਵਾਂਗੇ, ਮਰਜ਼ੀ ਆਈਏ।
ਹਾਂ,
ਇਹ ਕਹਿ ਕਹਿ ਰਹੇ।
ਕਹਿੰਦੇ ਕਿ ਉਹ ਜਿਵੇਂ ਇਹ ਮੰਨਦੇ ਨੇ ਆਪਣੇ ਫੇਰ ਗ੍ਰੰਥ ਸਾਹਿਬ ਨੂੰ ਕਰਦਾ ਕਿ ਘਟ ਘਟ ਆਤਮ ਰਾਮ ਹੈ ਪ੍ਰਭੂ ਕੀਓ ਰੰਗ ਰੀਤੀ, ਇਹ ਉਹਦਾ ਆਹ ਰੀਤੀ ਹੈ ਕਿ ਹਰ ਘਟ ਘਟ ਚ ਰਾਮ ਹੈਗਾ। ਕਹਿੰਦਾ ਪਰ ਸਾਨੂੰ ਕੀ ਆ ਜ਼ਰੂਰਤ ਹੈ ਕਿ ਅਸੀਂ ਆਪਦੇ ਘਰੇ ਕਰ ਲਾਂਗੇ, ਰੱਬ ਦਾ ਨਾਂ ਹੀ ਲੈਣਾ ਹੈ, ਜ਼ਰੂਰੀ ਤਾਂ ਨਹੀਂ ਕਿ ਉੱਥੇ ਸ਼ਾਮਲ ਹੋਣਾ।
ਬਿਲਕੁਲ
ਤਾਂ ਇਹਨਾਂ ਨੇ ਚਲੋ ਪੋਲੀਟੀਕਲ ਸੀਜ਼ਨ ਹੈ ਜੀ, ਤੁਹਾਨੂੰ ਪਤਾ ਹੁਣ ਦੋ ਚਾਰ ਮਹੀਨਿਆਂ ਨੂੰ ਇਲੈਕਸ਼ਨ ਦਾ ਟਾਈਮ ਹੈਗਾ, ਇਹਨਾਂ ਨੇ ਕਰਨਾ ਸੀ, ਪਰ ਬਹੁਤ ਹੱਦ ਤੱਕ ਇਹ ਪੋਲੀਟੀਕਲ ਕਾਰਵਾਈ ਇਹਨਾਂ ਦੀ ਕਰਨ ਦੀ ਲਾਹਾ ਤੱਕ ਦੇਖੋ ਹਰ ਬੰਦਾ ਖੱਟਦਾ ਹੈ, ਐਵੇਂ ਆਪਾਂ ਇਕੱਲਾ ਇਹਨਾਂ ਦਾ ਹੀ ਤਵਾ ਲਾਈ ਜਾਈਏ ਬੀਜੇਪੀ ਦਾ, ਕਿ ਹੋਰ ਹੁੰਦਾ ਤਾਂ ਹੋਰ ਵੀ ਲੈਣ ਦਾ ਫਾਇਦਾ ਕਰਦੇ ਹੁੰਦੇ ਆ।
ਬਿਲਕੁਲ, ਰਾਹੁਲ ਗਾਂਧੀ ਵੀ ਤੁਹਾਡੇ ਯਾਦ ਹੋਣਾ, ਰਾਹੁਲ ਗਾਂਧੀ ਨੇ ਤੇ ਸੋਨੀਆ ਗਾਂਧੀ ਨੇ ਮੰਦਰਾਂ 'ਚ ਜਾਣਾ ਸ਼ੁਰੂ ਕਰ ਦਿੱਤਾ ਸੀ ਪੈਰਲਲ। ਜਦੋਂ ਚੋਣਾਂ ਆਉਂਦੀਆਂ ਨੇ ਉਹ ਮੰਦਰਾਂ 'ਚ ਜ਼ਿਆਦਾ ਜਾਂਦੇ ਨੇ, ਸਾਰੇ ਲਾਹਾ ਲੈਣਾ ਚਾਹੁੰਦੇ। ਪਰ ਕੀ ਧਰਮ ਨਿਰਪੱਖਤਾ ਦੇਸ਼ ਦੇ ਵਿੱਚ, ਚਾਹੇ ਵਿਰੋਧੀ ਹੋਣ ਚਾਹੇ ਸੱਤਾਧਾਰੀ ਹੋਣ, ਇਹਨਾਂ ਨੂੰ ਗੱਲਾਂ ਸੋਭਦੀਆਂ ਨੇ? ਜਦੋਂ ਆਪਾਂ ਇੱਕ ਪਾਸੇ ਕਹਿੰਦੇ ਕਿ ਧਰਮ ਬੰਦੇ ਦਾ ਨਿੱਜੀ ਮਾਮਲਾ
ਨਹੀਂ ਜੀ, ਉਹ ਤਾਂ ਆਪਾਂ ਕਹਿੰਦੇ ਹੀ ਆ ਧਰਮ ਨਿਰਪੇਖ। ਇੱਥੇ ਦੇਖੋ ਅਕਾਲੀ ਦਲ ਕੀ ਹੈ ਜੀ, ਉਹ ਚੈਲੰਜ ਵੀ ਕਰ ਰੱਖਿਆ ਜਦੋਂ ਮੈਂ ਕਿਹਾ ਖਹਿਰਾ ਸ਼ਾਇਦ ਜਾਂ ਉਹਦਾ ਖਹਿੜਾ ਹੈ ਨਾਮ ਮੇਰੇ ਖਿਆਲ ਚੋਂ ਸ਼ਾਇਦ ਗੁਜ਼ਰ ਗਿਆ ਮੇਰੇ ਖਿਆਲ ਚ, ਉਹਨੇ ਕੇਸ ਕਰ ਰੱਖਿਆ ਸੀ ਕਿ ਤੁਸੀਂ ਅਕਾਲੀ ਦਲ ਦੇ ਖਿਲਾਫ, ਹਾਂ ਕਿ ਤੁਸੀਂ ਦੋਵਾਂ ਚੀਜ਼ਾਂ ਨਹੀਂ ਹੋ
ਹੈ, ਖੇੜਾ ਉਹਨਾਂ ਨੇ ਕੇਸ ਕੀਤਾ ਸੀ।
ਹਾਂ ਕਿ ਤੁਸੀਂ ਦੋਵਾਂ ਚੀਜ਼ਾਂ ਨਹੀਂ ਹੋ ਸਕਦੀਆਂ ਕਿ ਧਾਰਮਿਕ ਪਾਰਟੀ ਜੇ ਉਧਰ ਵੀ ਕਰ ਲਓ ਐਸਜੀਪੀਸੀ ਤੇ ਇੱਧਰ ਵੀ ਆ ਜਾਓ, ਕਿ ਤੁਹਾਡੇ ਦੋ ਸੰਵਿਧਾਨ ਨਹੀਂ ਹੋ ਸਕਦੇ। ਸੋ ਇਹ ਤਾਂ ਕਹਿਣ ਦੀਆਂ ਗੱਲਾਂ ਹੈ ਕਿ ਜੀ ਆਪਾਂ ਸੈਕੂਲਰ ਕੰਟਰੀ 'ਚ ਹੋਣਾ ਨਹੀਂ, ਦੇਖੋ ਹੋਣਾ ਤਾਂ ਨਹੀਂ ਚਾਹੀਦਾ, ਸਿੱਧੀ ਸਪਸ਼ਟ ਗੱਲ ਹੈ। ਤੁਸੀਂ ਤੁਸੀਂ ਕਿ ਤੁਸੀਂ ਇਕੱਲੇ ਹਿੰਦੂਆਂ ਦੇ ਪ੍ਰਧਾਨ ਮੰਤਰੀ ਨਹੀਂ ਹੋ, ਤੁਸੀਂ ਕਿਸੇ ਪ੍ਰਦੇਸ਼ ਦੇ ਨਹੀਂ ਹੋ, ਤੁਸੀਂ ਕਿਤੇ ਵਿਅਕਤੀਗਤ ਤੌਰ ਤੇ ਨਹੀਂ, ਤੁਸੀਂ ਸਾਰੇ ਦੇਸ਼ ਦੇ ਹੋ ਕਿ ਸਾਰੇ ਧਰਮਾਂ ਦਾ ਤੁਸੀਂ ਪ੍ਰਤੀਨਿਧਿਤਵ ਕਰਦੇ ਹੋ। ਤੇ ਹੁਣ ਜਿਵੇਂ ਉਹ ਕਿਸੇ ਨੇ ਕਹਿ ਹੀ ਰੱਖਿਆ, ਕਹਿੰਦੇ ਤੁਸੀਂ ਭਾਈ ਮੁਸਲਮਾਨ ਉੱਥੇ ਜਿਹੜਾ ਅਯੋਧਿਆ ਲਾ ਕੇ ਭਾਈ ਆਪਦੇ ਆਪਦੇ ਘਰੋਂ ਘਰੀ ਰਹੇ, ਇਹਨਾਂ ਦਾ ਕੀ ਪਤਾ ਲੱਗਦਾ ਮੁੜ ਕੇ ਇੱਟਾਂ ਉੱਟਾਂ ਬਰਸਾਉਣ ਲੱਗ ਜਾਣ, ਕੀ ਕਰਨ ਲੱਗ ਜਾਣ। ਤੋ ਇਹ ਫਰਕ ਪਾਉਣ ਵਾਲੀ ਨੀਤੀ ਜੀ ਹੈਗੀ ਹੈ। ਲੇਕਿਨ ਇਹਦੇ 'ਚ ਗੱਲ ਇਹ ਆਉਂਦੀ ਹੈ ਕਿ ਰਾਮ ਮੰਦਰ ਤੇ ਮੈਂ ਛੋਟਾ ਜਿਹਾ ਪੁਆਇੰਟ ਕੋਈ ਸ਼ਾਇਦ ਉਹ ਉਹਦੇ ਚ ਜਦੋਂ ਜੱਜਮੈਂਟ ਦਿੱਤੀ ਸੀ ਸੁਪਰੀਮ ਕੋਰਟ ਦੀ, ਉਹਦੇ ਵਿੱਚ ਵੀ ਸੀ ਕਿ ਇੱਥੇ ਜੀ ਗੁਰੂ ਨਾਨਕ ਦੇਵ ਜੀ ਗਏ ਸੀ ਤੇ ਗੁਰੂ ਗੋਬਿੰਦ ਸਿੰਘ ਜੀ ਵੀ ਉਹਨਾਂ ਨੇੜੇ ਤੇੜੇ ਨਾ ਦੋ ਗੁਰਦੁਆਰੇ ਹੈਗੇ ਜੀ, ਨਾਮ ਮੈਂ ਭੁੱਲ ਜਾਂਦਾ ਹੈਗਾ, ਨੇੜੇ ਨੇੜੇ ਹੀ ਹੈ ਬਹੁਤ। ਇਸ ਕਰਕੇ ਪਤਾ ਤਾਂ ਮੇਰੇ ਖਿਆਲ 'ਚ ਸਭ ਨੂੰ ਸ਼ੁਰੂ 'ਚ ਵੀ ਪਤਾ ਸੀ ਕਿ ਜੀ ਰਾਮ, ਚਲੋ ਆਪਾਂ ਸਭ ਨੂੰ ਪਤਾ ਜੀ ਹਿਸਟਰੀ 'ਚ ਮੰਨਦੇ ਹੀ ਆ ਕਿ ਜੀ ਰਾਮ ਜੀ ਅਯੋਧਿਆ 'ਚ ਪੈਦਾ ਹੋਏ, ਲੇਕਿਨ ਕੋਈ ਇਹੋ ਜਿਹੀ ਗੱਲ ਵੀ ਹੈ ਨਹੀਂ। ਆਪਣੇ ਇੱਥੇ ਤੁਹਾਨੂੰ ਪਤਾ ਇੱਥੇ ਘੜਾਮ ਹੈ ਪਟਿਆਲੇ, ਉੱਥੇ ਕਹਿੰਦੇ ਕਿ ਇਹ ਸੀਗਾ ਇਹ ਸੀਗਾ ਜੀ ਰਾਮ ਜੀ ਦਾ ਨਾਨਕਾ। ਜੇ ਕਿਸੇ ਪਿੰਡ ਵਾਲਿਆਂ ਨੂੰ, ਮੈਂ ਖੁਦ ਗਿਆ ਉੱਥੇ ਜੀ, ਮੈਂ ਦੇਖਿਆ, ਪਿੰਡ ਵਾਲਿਆਂ ਨੇ ਪੁੱਛਿਆ, ਕਹਿੰਦੇ ਆਹੋ ਜੀ ਇੱਥੇ ਹੈ ਜੀ। ਉਹ ਕਹਿੰਦੇ ਰਾਮ ਜੀ ਇੱਥੇ ਪੈਦਾ ਹੋਏ ਸੀ, ਨਨਹਾਲ 'ਚ ਪੈਦਾ ਹੁੰਦੇ ਸੀ ਨਾਨਕੇ।
ਰਾਮ ਦੇ ਦੋਨੇ ਬੇਟਿਆਂ ਦੇ ਨਾਂ ਤੇ ਜ਼ਮੀਨ ਵੀ ਹੈਗੀ ਆ ਲਵ ਤੇ ਕੁਸ਼ ਦੇ ਨਾਂ ਤੇ ਘੜਾਮ ਪਿੰਡ 'ਚ।
ਨਹੀਂ ਅੱਛਾ ਉੱਥੇ, ਹਾਂ ਉੱਥੇ ਮੈਂ ਉਹਨਾਂ ਮੈਨੂੰ ਮੈਂ ਨਹੀਂ।
ਇਹ ਅਖਬਾਰਾਂ ਦੀ ਮੇਨ ਰਿਪੋਰਟ ਹੈ ਤੇ ਕਿਲ੍ਹਾ ਵੀ ਖੋਜ ਹੋਈ ਹੈ, ਕਿਲ੍ਹਾ ਵੀ ਲੱਭਿਆ ਪੁਰਾਣਾ ਉਸ ਪਿੰਡ ਚੋਂ।
ਅੱਛਾ ਅੱਛਾ ਜੀ,
ਮਾਤਾ ਕੌਸ਼ੱਲਿਆ ਦੇ ਨਾਂ ਤੇ ਤੁਸੀਂ ਵੇਖਿਆ ਹੋਣਾ ਪਟਿਆਲੇ ਹਸਪਤਾਲ ਵੀ ਬਣਿਆ ਹੋਇਆ ਮਾਤਾ ਕੌਸ਼ੱਲਿਆ, ਕਾਫੀ ਵੱਡਾ ਹਸਪਤਾਲ ਹੈ।
ਹਾਂ ਉਹ ਨਹੀਂ ਉਹ ਤਾਂ ਹਸਪਤਾਲ ਦੀ ਤਾਂ ਹੋਰ।
ਇਹ ਲੋਕ ਮੰਨਦੇ ਆ ਕਿ ਰਾਮ ਦੇ ਰਾਮ ਜੀ ਦੇ ਨਾਨਕੇ ਘੜਾਮ ਸੀਗੇ, ਕਿਉਂਕਿ ਪਹਿਲਾਂ ਨਾਨਕੇ ਪਿੰਡ ਪੈਦਾ ਹੁੰਦੇ ਸੀ ਬੱਚੇ।
ਹਾਂਜੀ ਹਾਂਜੀ ਹਾਂਜੀ, ਤੇ ਉਹ ਤਾਂ ਮੈਂ ਆਪ ਪੁੱਛਿਆ ਸੀ, ਪਿੰਡ ਵਾਲੇ ਆਪ ਕਹਿੰਦੇ ਕਿ ਹਾਂਜੀ ਇੱਥੇ ਸੀ ਜੀ, ਮੈਂ ਗਿਆ ਮੈਂ।
ਹੱਥਾਂ ਪਰ ਚਲੋ ਵਿਵਾਦ ਦਾ ਨਹੀਂ, ਵਿਵਾਦ ਦਾ ਤਾਂ ਅੱਜ ਦੀ ਡੇਟ 'ਚ ਮੁੱਦਾ ਕਿ ਜਦੋਂ ਇੰਡੀਆ ਗੱਠਜੋੜ ਬਣਿਆ ਉਦੋਂ ਬਾਅਦ ਟੀਵੀ ਤੇ ਸਰਵੇਖਣ ਆਏ, ਸਰਵੇਖਣਾਂ ਮੁਤਾਬਕ ਜਿਹੜਾ ਵੋਟ ਕਿਹੜੀ ਕਿਹੜੀ ਧਿਰ ਨੂੰ ਕਿੰਨੀ ਪੈਣੀ ਆ, ਉਹ 'ਚ ਇੰਡੀਆ ਗੱਠਜੋੜ ਨੂੰ ਤੇ ਬੀਜੇਪੀ ਨੂੰ ਕੇਵਲ ਪੰਜ ਫੀਸਦੀ ਦਾ ਫਰਕ ਸੀਗਾ। ਵੀਹ ਫੀਸਦੀ ਵੋਟਾਂ ਪੈਣੀਆਂ ਸੀ ਅਦਰਜ਼ ਨੂੰ, ਜਿਹੜੇ ਦੋਨੇ ਧਿਰਾਂ ਨਾਲ ਸਹਿਮਤ ਨਹੀਂ ਹੈਗੇ ਜਾਂ ਆਜ਼ਾਦ ਹੋਣ ਜਾਂ ਛੋਟੇ ਛੋਟੇ ਗਰੁੱਪ ਹੋਣ। ਉਹ ਤੋਂ ਲੱਗਦਾ ਸੀ ਕਿ ਗੈਪ ਬਹੁਤ ਥੋੜਾ ਹੈ ਤੇ ਬੀਜੇਪੀ ਵਾਲਿਆਂ ਨੂੰ ਉਦੋਂ ਲੱਗਿਆ ਸੀ ਕਿ ਬਿਲਕੁਲ ਖਤਰੇ ਵਾਲੀ ਘੰਟੀ ਆ ਲੋਕ ਸਭਾ ਚੋਣਾਂ ਚੌਵੀ ਦੀਆਂ। ਉਸ ਤੋਂ ਬਾਅਦ ਮੈਨੂੰ ਲੱਗਦਾ ਕਿ ਇੱਕਦਮ ਰਾਮ ਮੰਦਿਰ ਦੇ ਉਦਘਾਟਨ ਸਮਾਗਮ ਵਾਲੀ ਗੱਲ ਦਾ ਏਜੰਡਾ ਤੈਅ ਕੀਤਾ ਗਿਆ, ਉਹ ਤੇ ਜਾਣਬੁੱਝ ਕੇ ਚੱਲਿਆ ਜਾ ਰਿਹਾ ਹੈ ਜੋ ਨਜ਼ਰ ਆਉਂਦਾ ਹੈ, ਕਿਉਂਕਿ ਇੰਡੀਆ ਗੱਠਜੋੜ ਜੇਕਰ ਮਜ਼ਬੂਤ ਹੋ ਜਾਂਦਾ ਹੈ ਤਾਂ ਬੀਜੇਪੀ ਨੂੰ ਲੈਣ ਦੇ ਦੇਣੇ ਪੈ ਸਕਦੇ ਨੇ। ਇਹਦੇ ਬਾਰੇ ਕੀ ਕਹਿਣਾ ਕਿ ਉੱਥੋਂ ਗੱਲ ਚੱਲੀ ਹੈ ਸਾਰੀ ਇਹ?
ਨਹੀਂ ਜੀ, ਮੇਰੇ ਖਿਆਲ ਇਹ ਤਾਂ ਲੌਂਗ ਟਰਮ ਪਲਾਨ ਸੀ, ਸ਼ੁਰੂ ਦੀ ਹੀ ਹੈਗੀ, ਇਹੋ ਜਿਹੀ ਗੱਲ ਤਾਂ ਹੈ ਨੀ ਗੀ। ਪਰ ਆ ਇਹਦੇ ਨਾਲ ਇਹਨਾਂ ਨੂੰ ਹੋਰ ਥੋੜਾ ਮੋਟਿਵ ਹੁੰਦਾ ਕਿ ਯਾਰ ਇਹਨਾਂ ਨੇੜਾ ਕਲੋਜ਼ ਕਰੀਏ।
ਅੱਛਾ ਜੀ,
ਦੇਖੋ ਇੱਕ ਹਿੱਸਾ ਤਾਂ ਪ੍ਰਭਾਵਿਤ ਹੋਊਗਾ, ਇਹੋ ਜਿਹੀ ਗੱਲ ਤਾਂ ਗਲਤਫਹਿਮੀ ਇਹਨਾਂ ਕਿਸੇ ਨੂੰ ਨਹੀਂ ਹੋਣੀ ਚਾਹੀਦੀ ਕਿ ਇਸ ਤੋਂ ਪ੍ਰਭਾਵਿਤ ਨਹੀਂ ਹੁੰਦਾ ਕਿ ਹਾਂਜੀ ਮੋਦੀ ਜੀ ਸਾਰਾ ਹਰ ਥਾਂ ਤੇ ਤੁਸੀਂ ਮੋਦੀ ਜੀ ਦਾ ਨਾਂ ਦੇਖਦੇ ਹੋ, ਪ੍ਰਭਾਵਿਤ ਤਾਂ ਹੁੰਦਾ ਇੱਕ ਹਿੱਸਾ, ਪਰ ਇੱਕ ਹਿੱਸੇ ਨੂੰ
ਮੋਦੀ ਹੈ ਤਾਂ ਹੈ ਇਹ ਵੀ ਕਹਿਣ ਲੱਗੇ ਲੋਕ।
ਹਾਂ ਨਹੀਂ ਦੇਖਿਆ ਜਾਏ ਤਾਂ ਹੈ, ਪਰ ਦੇਖਿਆ ਜਾਏ ਰਾਮ ਮੰਦਿਰ 'ਚ ਕੋਈ ਓਡਾ ਦਾ ਕੋਈ ਉਹਨਾਂ ਰੋਲ ਨਹੀਂ ਸੀਗਾ। ਗਲਤਫਹਿਮੀ ਦੱਸੋ ਰਾਮ ਮੋਦੀ ਜੀ ਨੇ ਕੀ ਕੀਤਾ ਜੀ? ਰੋਲ ਜਿਹੜਾ ਸੀਗਾ ਭੁੱਲ ਜਾਂਦੇ ਆ ਕਿ ਪਹਿਲੀ ਅਠਾਰਾਂ ਸੌ ਅਠਵੰਜਾ 'ਚ ਉਹ ਨਿਹੰਗ ਸਿੰਘ ਵੜ ਗਏ ਸੀਗੇ ਜੀ, ਨਿਹੰਗ ਸਿੰਘਾਂ ਨੇ ਜਾ ਕੇ ਕਬਜ਼ਾ ਕਰ ਲਿਆ ਜੀ। ਇਹ ਉੱਥੇ ਐਫ ਆਈ ਆਰ ਦਰਜ ਹੋਈ ਸੀ, ਮੌਲਵੀ ਨੇ ਦਰਜ ਕਰਾਈ ਅਯੋਧਿਆ ਦਾ, ਅਵਧ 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 ਕਹਿੰਦੇ ਸੀ ਉਹ ਅਵਧ, ਤੇ ਉਹ ਅਵਧ ਉਹਨਾਂ ਨੇ ਜਾ ਕੇ ਉੱਥੇ ਉਹਨੇ ਦਰਜ ਕਰਾਈ, ਕਹਿੰਦਾ ਜੀ ਇਹ ਨਿਹੰਗ ਸਿੰਘ ਵੜ ਗਏ ਆ ਤੇ ਅੰਦਰ ਜਾ ਕੇ ਤਾਂ ਉਹ ਗੁਰੂ ਗੁਰੂ ਗੋਬਿੰਦ ਸਿੰਘ ਜੀ ਦੇ ਨਾਅਰੇ ਲਾਉਂਦੇ ਤਾਂ ਹਵਨ ਕਰੀ ਜਾਂਦੇ ਆ ਤੇ ਹਰ ਕੰਧਾਂ ਤੇ ਇਹਨਾਂ ਨੇ ਕੋਲੇ ਨਾਲ ਰਾਮ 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 ਲਿਖਤਾ। ਇਹ ਮੇਰੇ ਖਿਆਲ ਤੋਂ ਪੰਦਰਾਂ ਵੀਹ ਦਿਨ ਪਤਾ ਮਹੀਨਾ ਰਹੇ ਉੱਥੇ, ਤੇ ਬਾਹਰ ਵੀ ਬੈਠੇ ਰਹੇ ਹੈਗੇ ਆ, ਅੰਦਰ ਜਾ ਕੇ ਪੂਜਾ ਪਾਠ ਕਰਦੇ ਰਹੇ। ਇਹਦਾ ਮਤਲਬ ਸਭ ਨੂੰ ਸਭ ਪਤਾ ਸੀ ਕਿ ਭਾਈ ਜਾਂ ਚਲੋ ਕਈ ਤਾਂ ਕਹਿੰਦੇ ਇੱਥੇ ਨਹੀਂ ਹੈਗਾ, ਪਰ ਗੱਲ ਇਹ ਸੀ ਯਕੀਨ ਸੀਗਾ ਜੀ ਇੱਥੇ ਹੈ, ਨਹੀਂ ਤਾਂ ਨਿਹੰਗਾਂ ਨੂੰ ਵੜਨ ਦਾ ਕੀ ਟਾਈਮ ਸੀ। ਅਠਾਰਾਂ ਸੌ ਅਠਵੰਜਾ ਦਾ ਮਤਲਬ ਤਾਂ ਕੋਈ ਦੇਖੋ ਬਹੁਤ ਪੁਰਾਣੀ ਗੱਲ ਹੈ, ਤੇ ਉਦੋਂ ਉਹਨਾਂ ਦਾ ਕੀ ਜਾਣ ਦਾ ਮਤਲਬ ਸੀ ਆਪਣੇ ਉਹ, ਕਿਉਂਕਿ ਉਸ ਟਾਈਮ ਹਲੇ ਜਿੰਨਾ ਫਰਕ ਹੁਣ ਪਾ ਚੁੱਕੇ ਆ ਹਿੰਦੂ ਸਿੱਖਾਂ 'ਚ, ਉਸ ਟਾਈਮ ਨਹੀਂ ਸੀਗਾ। ਉਹਨਾਂ ਨੂੰ ਲੱਗਦਾ ਸੀ ਕਿ ਸਾਡੇ ਹੀ ਆ। ਹੁਣ ਤੁਸੀਂ ਖੋਖਰ ਸਾਹਿਬ, ਤੁਸੀਂ ਤੁਹਾਡਾ ਪਿੰਡ ਖੋਖਰ ਹੈ, ਪਰ ਤੁਸੀਂ ਸਿੱਧੂ ਹੋ। ਹੁਣ ਸ਼ਾਇਦ ਤੁਹਾਨੂੰ ਵੀ ਨਾ ਪਤਾ ਹੋਵੇ, ਸਿੱਧੂਆਂ ਨੂੰ ਨਾਲੇ ਯਦੂਵੰਸ਼ੀ ਮੰਨਿਆ ਜਾਂਦਾ ਜੀ, ਯਾਨੀ ਕਿ ਕ੍ਰਿਸ਼ਨ ਜੀ ਦੇ ਵੰਸ਼ਜ ਭੱਟੀ ਰਾਜਪੂਤ ਜਿਹੜੇ ਪਿੱਛੋਂ ਆਏ, ਤੇ ਨਾਲੇ ਤੁਸੀਂ ਜੀ ਜਿਹੜੀ ਰਾਮ ਜੀ ਦੀ ਜਿਹੜੀ ਦੂਜੀ ਮਾਤਾ ਸੀ ਸੁਮਿਤਰਾ ਜੀ, ਉਹ ਉਹਨਾਂ ਦੀ ਮਦਰ ਦੀ ਸਾਈਡ ਤੋਂ ਜਿੱਥੇ ਲਕਸ਼ਮਣ ਜੀ ਤੇ ਸ਼ਤਰੂਘਨ ਪੈਦਾ ਹੋਏ, ਉਹ ਮਾਤਾ ਤੁਹਾਡੇ ਸਿੱਧੂਆਂ ਚੋਂ। ਤੇ ਜੇ ਦੇਖਿਆ ਜਾਏ ਤੇ ਇਹਨਾਂ ਨੇ ਜੇ ਸਿੱਖਾਂ ਨੂੰ ਜੋੜਨਾ ਸੀ ਤਾਂ ਸਿੱਧੂਆਂ ਨੂੰ ਜੋੜਨਾ, ਇੱਕ ਅੱਧਾ ਸਿੱਧੂ ਤੁਹਾਡੇ ਵਰਗਾ ਹੀ ਲੈ ਜਾਂਦੇ, ਭਾਵੇਂ ਮਹਾਰਾਜੇ ਨੂੰ ਬੁਲਾ ਕੇ ਲੈ ਜਾਓ, ਉਹ ਉਹ ਕਹਿੰਦਾ ਸਿੱਧੂ ਹੈ ਜੀ ਆਪਣਾ ਜਿਹੜਾ ਕੈਪਟਨ ਅਮਰਿੰਦਰ ਸਿੰਘ। ਹਾਂਜੀ ਹਾਂਜੀ। ਤੋਂ ਕਹਿਣ ਦਾ ਮਤਲਬ ਇਹਨਾਂ ਨੇ ਇਹ ਇਹਨਾਂ ਨੂੰ ਜਾਂ ਤਾਂ ਪਤਾ ਕੀ ਇਹਨਾਂ ਦੇ ਵਿੱਚ ਨਾ ਇੱਕ ਇਹੋ ਜਿਹੇ ਗਰੁੱਪ ਜਿਹੇ ਵੜੇ ਹੋਏ ਹੈ ਜਿਨ੍ਹਾਂ ਨੂੰ ਪੂਰੀ ਸਮਝ ਨਹੀਂ ਆਉਂਦੀ ਕਿ ਜੇ ਤੁਸੀਂ ਜੋੜਨਾ ਹੀ ਹੈ ਸਿੱਖਾਂ ਨੂੰ ਤਾਂ ਤੁਸੀਂ ਐ ਨਹੀਂ ਉਹਨੂੰ ਇੱਕ ਜੋੜ ਲਿਆ। ਕਹਿੰਦਾ ਜੀ ਉਹ ਜਿਹਨੇ ਕਰਾਇਆ ਸੀ, ਜਿਹੜੇ ਅੰਦਰ ਵੜੇ ਸੀ ਨਾ ਨਿਹੰਗ ਉਹ ਅਠਾਰਾਂ ਸੌ ਅਠਵੰਜਾ ਚ ਜਿਨ੍ਹਾਂ ਨੇ ਸ਼ੁਰੂ ਕੀਤਾ ਦੇਖਿਆ ਜਾ ਅੰਦੋਲਨ ਤਾਂ ਰਾਮ ਜਨਮ ਭੂਮੀ ਵਾਲਾ ਉਹਨਾਂ ਨੇ ਸ਼ੁਰੂ ਕੀਤਾ, ਕਹਿੰਦੇ ਉਹਦਾ ਵੰਸ਼ਜ ਹੈ। ਵੰਸ਼ਜ ਕਹਿੰਦਾ ਉਹ ਤਾਂ ਇੰਨੇ ਇੰਨੇ ਲੱਛਣ ਲੱਗੇ ਹੋਏ ਤਾਂ ਚਲੋ ਮੁੱਲੇ ਮੁੱਲੀ ਕਪੜੀ ਇਹ ਹਿਸਾਬ ਜਿਹਾ ਕੋਈ ਹੈਗਾ। ਪਰ ਗੱਲ ਇਹ ਕਿ ਜੇ ਤੁਸੀਂ ਸਿੱਖਾਂ ਨੂੰ ਜੋੜਨਾ ਹੀ ਸੀ ਤੇ ਇੱਕ ਵੱਡਾ ਸਿੱਖ ਤਬਕਾ ਸਿੱਧੂ ਹੈ, ਸਿੱਧੂ ਭਾਈ ਦੇ ਚੋਂ।
ਇੱਥੇ ਮੁੱਦਾ ਬੀਜੇਪੀ ਕੋਲ ਸਿੱਖਾਂ ਨੂੰ ਜੋੜਨ ਦਾ ਨਹੀਂ ਹੈ, ਇੱਥੇ ਮੁੱਦਾ ਇਹ ਹੈ ਕਿ ਹਿੰਦੂ ਵੋਟਰ ਨੂੰ ਕਿਵੇਂ ਪ੍ਰਭਾਵਿਤ ਕੀਤਾ ਜਾਵੇ, ਕਿਵੇਂ ਦੋ ਹਜ਼ਾਰ ਚੌਵੀ ਤੇ ਪੱਕੀ ਮੋਹਰ ਲੱਗ ਜੇ ਬੀਜੇਪੀ ਦੀ ਲੋਕ ਸਭਾ ਚੋਣ ਤੇ, ਇਹ ਮੁੱਦਾ ਮੇਨ।
ਨਹੀਂ ਨਹੀਂ ਮੈਂ ਤਾਂ ਮੈਂ ਤਾਂ ਉਹ ਤਾਂ ਆਪਾਂ ਦੀਦਾ ਜੀ ਸਾਰਿਆਂ ਨੂੰ। ਮੈਂ ਕੋਈ ਇਹਨਾਂ ਦਾ ਕਿ ਸਾਈਡ ਏਜੰਡਾ ਵੀ ਇਹ ਵੀ ਨਾ ਕਿ ਕਿਸੇ ਤਰ੍ਹਾਂ, ਕਿਉਂਕਿ ਦੇਖੋ ਕ੍ਰਿਸਚੀਅਨਸ ਤੇ ਕੀ ਕਹਿੰਦੇ ਹੁੰਦੇ ਆ ਮੁਸਲਮਾਨਾਂ ਨੇ ਇਹਨਾਂ ਤਾਂ ਜੁੜਨ ਰਹੇ, ਇਹਨਾਂ ਨੂੰ ਇਹ ਵੀ ਦਿਖਾਉਣਾ ਹੁੰਦਾ ਜੀ ਅਸੀਂ ਕੋਈ ਤਾਂ ਸਾਡੇ ਨਾਲ ਹੈਗਾ, ਕਿ ਅਸੀਂ ਹਿੰਦੂ, ਕਿ ਵੀ ਭਾਈ ਸਿੱਖ ਸਾਡੇ ਨਾਲ ਹੈ, ਸਾਡਾ ਹਿੱਸਾ ਹੈ ਜੀ, ਅਸੀਂ ਸਾਡੇ ਵੱਡੇ ਭਰਾ ਹੈ। ਉਸ ਕਰਕੇ ਜੋੜਨ ਦਾ ਤਰੀਕਾ ਵੀ ਨਹੀਂ ਆਉਂਦਾ ਉਹਨਾਂ ਨੇ, ਅਖਾੜਿਆਂ ਖੂੜਿਆਂ ਤੋਂ ਬੁਲਾ ਲੈਂਦੇ ਜੀ। ਜਿਹੜੇ ਖਾਸ ਜਿਹੜੇ ਖਾਲਸੇ ਜਿਹੜੇ ਤੁਸੀਂ ਕਿਹਾ ਜਿਵੇਂ ਤੁਹਾਡੇ ਵਰਗਾ ਕੋਈ ਸਿੱਧੂ ਖਾਨਦਾਨ ਤੋਂ ਆ ਗਿਆ ਤਾਂ ਆਪਾਂ ਦੇਖੋ ਸਾਡੇ ਵਰਗਾ ਵੀ ਕਿਵੇਂ ਇਨਕਾਰ ਕਰ ਸਕਦਾ ਜੀ। ਮੇਰਾ ਮੈਂ ਵੀ ਸਿੱਧੂ ਪਰਿਵਾਰ ਤੋਂ ਆ ਕਿ ਭਾਈ ਮੇਰੇ ਪੁਰਖ ਹੈ ਰਾਮ ਜੀ ਨਾਲ ਲਿੰਕ ਹੈਗੇ ਆ। ਜੇ ਜੋੜਨਾ ਹੈ ਉਹ ਆਤਮ ਰਾਮ ਮੰਨਦੇ ਆ ਜਿਹੜਾ ਆਪਾਂ ਸਿੱਖਾਂ ਦੇ ਵਿੱਚ ਜਾਂ ਵੇਦਾਂਤ ਦੇ ਸਰੂਪ 'ਚ ਜਾਂ ਤੁਸੀਂ ਆਤਮ ਗਿਆਨ ਦੇ ਤੌਰ ਤੇ ਆਤਮ ਰਾਮ ਜੋ ਅੰਦਰ ਆਪਣੇ ਪ੍ਰਭੂ ਸੱਤਾ ਜਿਹਦਾ ਆਪਣਾ ਸਰੀਰ ਚੱਲਦਾ, ਜਿਹਦੇ ਤੋਂ ਆਪਣੀ ਜਾਨ ਚੱਲਦੀ ਹੈ, ਉਹਨੂੰ ਰਾਮ ਕਿਹਾ ਗਿਆ ਜੀ। ਇਹ ਰਾਮ ਸ਼ਕਲ ਦਾ ਨਹੀਂ ਕਿਹਾ ਗਿਆ ਜੀ, ਕਿਸੇ ਬੰਦੇ ਨੂੰ ਨਹੀਂ ਮੰਨਿਆ ਗਿਆ, ਤੇ ਨਾ ਹੀ ਇਸ ਨੂੰ ਹਿੰਦੂ ਧਰਮ 'ਚ ਜੋ ਸਨਾਤਨੀ ਸਿਸਟਮ 'ਚ ਜੋ ਵੇਦਾਂਤ ਦਾ ਹਿੱਸਾ, ਜੋ ਕਿ ਮੂਰਤੀਆਂ ਵਗੈਰਾ 'ਚ ਜਾਂ ਛੋਟੇ ਮੋਟੇ ਸਿਸਟਮ ਬਿਲੀਵ ਨਹੀਂ ਕਰਦਾ, ਜੋ ਸਿੱਖੀਜ਼ਮ ਦੇ ਨਾਲ ਮੇਲ ਖਾਂਦਾ ਹੈ, ਉਹਨਾਂ ਦੇ ਮੁਤਾਬਿਕ ਵੀ ਉਹ ਰਾਮ ਆਤਮ ਰਾਮ ਹੈ ਤਾਂ ਬਾਹਰ ਵੀ ਸਾਰਾ ਕੁਝ ਰਾਮ, ਘਟ ਘਟ ਰਾਮ ਬੋਲੇ।
ਬਿਲਕੁਲ।
ਰਾਮਾ ਬੋਲਾ ਹੈ।
ਇੱਕ ਸਵਾਲ ਇੱਕ ਸਵਾਲ ਹੋਰ ਹੈ, ਮੈਂ ਲਾਸਟ ਸਵਾਲ ਲਵਾਂਗਾ ਕਿ ਜਿਹੜਾ ਗੋਦੀ ਮੀਡੀਆ ਉਹ ਵਾਰ-ਵਾਰ ਇਹ ਕਹਿ ਰਿਹਾ ਕਿ ਹੁਣ ਧਰਮ ਨਿਰਪੱਖਤਾ ਦੀ ਭਾਸ਼ਾ ਬਦਲ ਗਈ, ਹੁਣ ਸਾਡੇ ਪ੍ਰਧਾਨ ਮੰਤਰੀ ਖੁੱਲ੍ਹੇ ਤੌਰ ਤੇ ਮੰਨਦੇ ਨੇ ਕਿ ਹਾਂ ਮੈਂ ਹਿੰਦੂ ਹਾਂ, ਹਿੰਦੂ ਰਹੁ ਰੀਤਾਂ ਮੁਤਾਬਕ ਚੱਲਾਂਗਾ, ਪ੍ਰਧਾਨ ਮੰਤਰੀ ਦੇ ਤੌਰ ਤੇ ਉਹ ਜਾ ਰਹੇ ਨੇ, ਕਹਿੰਦੇ ਇਹ 'ਚ ਮਾੜੀ ਗੱਲ ਕੀ ਹੈ? ਤੁਹਾਡਾ ਕੀ ਕਹਿਣਾ ਇਹਦੇ?
ਨਹੀਂ ਨਹੀਂ ਜੀ, ਇਹ ਤਾਂ ਹਿੰਦੂ ਤਾਂ ਕੌਣ ਕਹੇਗਾ ਨਹੀਂ ਹੈਗਾ ਜੀ, ਤੁਸੀਂ ਹੈਗੇ, ਮੋਦੀ ਸਾਹਿਬ ਹੈਗੇ। ਪਰ ਪੁਆਇੰਟ ਹੈ ਕਿ ਤੁਸੀਂ ਪ੍ਰਧਾਨ ਮੰਤਰੀ ਹੋ ਤੇ ਇਹ ਨਹੀਂ ਹੈਗਾ ਕਿ ਤੁਸੀਂ ਇਕੱਲੇ ਹਿੰਦੂ ਰਹਿ ਜਾਓਗੇ, ਕਿ ਜੋ ਵੀ ਕੋਈ ਬਣੂਗਾ, ਜਿਵੇਂ ਆਪਣਾ ਮਨਮੋਹਨ ਸਿੰਘ ਸੀਗਾ, ਉਹ ਫਿਰ ਸਿੱਖਾਂ ਦਾ ਹੀ ਰਹਿ ਗਿਆ। ਉਹ ਆਪਦੀ ਜੋ ਵੀ ਸੀਗਾ ਉਹਨਾਂ ਦੇਖੋ, ਉਹ ਉਹਨਾਂ ਨੇ ਕੋਈ ਪ੍ਰੈਜੈਂਟੇਸ਼ਨ ਇਹੋ ਜਿਹੀ ਕੋਈ ਨਹੀਂ ਕੀਤੀ ਕਿ ਮੈਂ ਆਪਾਂ ਨੂੰ ਮਹਿਸੂਸ ਵੀ ਨਹੀਂ ਹੁੰਦਾ ਸੀ, ਆਪਾਂ ਨੂੰ ਸਿਰਫ ਇਹ ਹੁੰਦਾ ਸੀ ਹਾਂਜੀ ਸਿੱਖ ਹੈ ਪਰ ਸਾਡਾ ਪ੍ਰਧਾਨ ਮੰਤਰੀ ਹੈ।
ਹਾਂ, ਓਕੇ।
ਜਦੋਂ ਕਿ ਇੱਥੇ ਇੱਕ ਹਿੱਸਾ ਇਹਨਾਂ ਨੇ ਜਾਣ ਕੇ ਆਪ ਵੀ ਪ੍ਰੋਜੈਕਟ ਕਰਦੇ, ਇਹ ਗੱਲ ਨਹੀਂ ਮੋਦੀ ਸਾਹਿਬ ਵੀ ਪ੍ਰੋਜੈਕਟ ਕਰਦੇ ਕਿ ਭਾਈ ਮੈਂ ਹਿੰਦੂ ਹਾਂ। ਇਹਨਾਂ ਦਾ ਉਦੇਸ਼ ਵੀ ਇਹੀ ਹੈ ਕਿ ਇਹਨਾਂ ਦੀ ਮੰਨ ਮੰਨਣਾ ਵੀ ਇਹੀ ਹੈਗਾ। ਤਾਂ ਲੇਕਿਨ ਜਿਹੜੀ ਗੋਦੀ ਮੀਡੀਆ, ਤੁਸੀਂ ਜਿਹਨੂੰ ਸ਼ਬਦ ਬਹੁਤ ਮੇਰੇ ਖਿਆਲ ਚ ਸ਼ਾਇਦ ਰਵੀਸ਼ ਕੁਮਾਰ ਨੇ ਦਿੱਤਾ ਸੀ ਇਹ, ਜਿਹੜਾ ਆਪਣਾ ਬੜਾ ਫੇਮਸ ਆਪਣਾ ਜਰਨਲਿਸਟ ਹੈਗਾ, ਉਹ ਗੋਦੀ ਮੀਡੀਆ ਕਹਿ ਕੇ ਗੋਦੀ 'ਚ ਜਾ ਕੇ ਬਹਿ ਗਏ, ਸਾਰਾ ਮੀਡੀਆ ਤੁਹਾਡਾ ਉਹਨੂੰ ਗੋਦੀ ਮੀਡੀਆ ਕਹਿਣ ਲੱਗੇ ਕਿ ਜਵਾਕਾਂ ਵਾਂਗੂ ਕਿ ਗੋਦੀ 'ਚ ਬਹਿ ਗਏ। ਤਾਂ ਉਹਨਾਂ ਨੇ ਤਾਂ ਉਹਨਾਂ ਦੀ ਗੱਲ ਹੀ ਕਰਨੀ ਹੈ। ਲੇਕਿਨ ਇਹ ਗੱਲ ਭਾਈ ਠੀਕ ਹੈ, ਆਪਦਾ ਤੁਹਾਡਾ ਧਰਮ ਹੈਗਾ, ਲੇਕਿਨ ਜਿਵੇਂ ਲੈਟਸ ਸੇ ਕਿ ਈਵਨ ਆਪਣਾ ਅਮਰੀਕਾ 'ਚ ਹੋਵੇ ਜਾਂ ਜਿਹੜੀ ਵੀ ਮਰਜ਼ੀ ਕੰਟਰੀ 'ਚ ਤੁਸੀਂ ਦੇਖੋਗੇ ਉਹ ਕੋਈ ਅੱਗੇ ਪਬਲਿਸਾਈਜ਼ ਨਹੀਂ ਕਰਦੇ, ਇਹ ਇੱਥੇ ਹੀ ਹੋ ਰਿਹਾ।
ਥੋੜਾ ਜਿਵੇਂ ਕਹਿੰਦੇ ਆ ਕਿ ਜਦੋਂ ਛੋਟੀ ਲਕੀਰ ਨੂੰ ਕੱਟਣਾ ਹੋਵੇ ਤਾਂ ਵੱਡੀ ਲਕੀਰ ਖਿੱਚਣੀ ਪੈਂਦੀ ਹੈ। ਹੁਣ ਇੰਡੀਆ ਗੱਠਜੋੜ ਲਈ ਵੀ ਇੱਕ ਚਿੰਤਾ ਵਾਲੀ ਗੱਲ ਹੋਏਗੀ ਕਿ ਇੰਡੀਆ ਗੱਠਜੋੜ ਜਦੋਂ ਮਜ਼ਬੂਤੀ ਨਾਲ ਬਣ ਗਿਆ, ਉਸ ਤੋਂ ਬਾਅਦ ਉਹ ਕਿਸ ਤਰ੍ਹਾਂ ਦੇ ਲੋਕਾਂ ਨੂੰ ਪ੍ਰਭਾਵਿਤ ਕਰਨਗੇ, ਵੋਟਰਾਂ ਨੂੰ, ਤਾਂ ਕਿ ਪੂਰੀ ਫਾਈਟ ਦਿੱਤੀ ਜਾ ਸਕੇ BJP ਨੂੰ। ਕੀ ਲੱਗਦਾ ਕਿ ਇੰਡੀਆ ਗੱਠਜੋੜ ਨੂੰ ਕੀ ਕਰਨਾ ਚਾਹੀਦਾ?
ਇੰਡੀਆ ਗੱਠਜੋੜ ਦੇਖੋ ਜੀ ਹਲੇ ਤੱਕ ਯੂਨਾਈਟ ਕਿਸੇ ਨਾ ਕਿਸੇ ਹਿਸਾਬ 'ਚ ਹੋ ਰਿਹਾ। ਇੱਥੇ ਵੀ ਜਿਹੜੇ ਹੁਣ ਜਿਵੇਂ ਪੰਜਾਬ ਦੀ ਕਰਦੇ ਆਪਾਂ, ਇਹ ਕਹੀ ਜਾਂਦੇ ਬੜੀ ਦੇਰ ਦਬਕੇ ਜੇ ਮਾਰੀ ਜਾਂਦੇ ਕਿ ਅਸੀਂ ਤਾਂ ਨਹੀਂ ਇਕੱਲੇ ਹੀ ਕਰਾਂਗੇ, ਇਕੱਲੇ ਕਰਾਂਗੇ। ਉਹ ਤਾਂ ਘੁਰਕੀ ਜੀ ਮਾਰੀ ਸੈਂਟਰ 'ਚੋਂ ਤੇ ਚੁੱਪ ਕਰਕੇ ਹੁਣ ਆਪਸ ਡਿਸਾਈਡ ਕਰਨ ਲੱਗ ਗਏ ਕਿ ਅਸੀਂ ਚੱਲੇ, ਇੱਥੇ ਵੀ ਹੋ ਜਾਊਗਾ ਮੇਰੇ ਖਿਆਲ ਗਠਬੰਧਨ ਇਹਨਾਂ ਦਾ ਪੱਕਾ ਹੋਊਗਾ ਸੌ ਪਰਸੈਂਟ, ਕਿਉਂਕਿ ਉਹ ਉਸ ਹਿਸਾਬ ਚੱਲਣਾ। ਤੇ ਉਹ ਜਿਹੜੀ ਇਹਨਾਂ ਨੂੰ ਅਹ ਇੰਡੀਆ ਗਠਬੰਧਨ ਹੈਗਾ, ਹੁਣ ਇਹਨਾਂ ਕੋਲੇ ਇਹ ਚੱਲੇ, ਰਾਹੁਲ ਚੱਲਿਆ ਗਿਆ ਉਹ ਪਦ ਯਾਤਰਾ ਤੇ, ਉਹ ਕਾਫੀ ਇਫੈਕਟ ਪਾਉਂਦਾ, ਇਹੋ ਜਿਹੀ ਗੱਲ ਨਹੀਂ ਹੈਗੀ। ਉਹ ਥੋੜਾ ਯੰਗ ਮੁੰਡਾ ਵਾਂਗੂ ਰਹਿੰਦਾ, ਐਟਲੀਸਟ ਆਊਟਲੁੱਕ ਉਹਦੀ ਯੂਥਫੁਲ ਹੈ ਜਿਹੜੀ, ਤੇ ਉਹ ਨਾਲੇ ਸਾਰਿਆਂ ਨੂੰ ਜੋੜਦਾ, ਸਾਰੇ ਤਬਕਿਆਂ ਨੂੰ ਜੋੜਦਾ।
ਓਕੇ,
ਤੁਸੀਂ ਦੇਖਿਆ ਸੀ ਜਦੋਂ ਪਿਛਲੀ ਵਾਰੀ ਕਸ਼ਮੀਰ ਗਿਆ ਸੀ ਇਹ, ਉਹ ਭੱਜ ਕੇ ਬਾਹਰੋਂ ਬਾਹਰ ਆਏ ਸੀ, ਇਹਦੇ ਕੋਲ ਕੋਈ ਸਿਕਿਉਰਿਟੀ ਨਹੀਂ ਸੀ, ਕੋਈ ਕੁਛ ਨਹੀਂ ਸੀ, ਸਾਰੇ ਜਣੇ ਭੱਜ ਕੇ ਇਹਨੂੰ ਮਿਲਦੇ ਸੀਗੇ। ਉਹ ਉਹੇ ਜੀ ਮੋਦੀ ਸਾਹਿਬ ਕੋਸ਼ਿਸ਼ ਤਾਂ ਕਰਦੇ ਹੁਣ ਤਾਂ ਮੈਨੂੰ ਲੱਗਦਾ ਮੁਸਲਮਾਨਾਂ ਮਿਲਣ ਵੀ ਲੱਗੇ, ਕੋਈ ਚਾਦਰ ਜੀ ਵੀ ਦੇਣ ਲੱਗੇ ਕਿ ਭਾਈ ਜਾ ਕੇ ਮੇਰੀ ਉੱਥੇ ਚੜਾ ਦਿਓ ਦਰਗਾਹ 'ਚ। ਕੋਈ ਪਹਿਲੇ ਨਹੀਂ ਕਰਦੇ ਸੀ, ਪਰ ਇਹਨਾਂ ਨੂੰ ਥੋੜੀ ਜਿਹੀ ਹਾਂਜੀ ਇਹਨਾਂ ਨੇ ਸੁਧਾਰ
ਬਿਲਕੁਲ। ਗਿਣਤੀਆਂ ਬਾਰੇ
ਹਾਂਜੀ।
ਫਰਕ ਤੇ ਲੱਗਦਾ ਕਿ ਇੰਡੀਆ ਗੱਠਜੋੜ BJP ਨੂੰ ਚੱਕਰਾਂ 'ਚ ਜ਼ਰੂਰ ਪਾ ਕੇ ਰੱਖੇਗਾ।
ਨਹੀਂ ਪਾ ਰਿਹਾ ਜੀ, ਪਾ ਰਿਹਾ। ਉਹਨਾਂ ਨੂੰ ਹੁਣ ਸਮਝ ਵੀ ਆ ਗਈ ਹੈਗੀ ਹੈ ਕਿ ਕਿਵੇਂ ਜੇ ਕਰਨਾ। ਉਹ ਐਸ ਦੇਖੋ ਉਹਨਾਂ ਜਾਂ ਇਹਨਾਂ ਨੇ ਇੱਕ ਵਾਰੀ ਤਾਂ ਮਾਰ ਕਰ ਲਈ BJP ਨੇ ਕਿ ਭਾਈ ਦੇਖੋ ਆ ਨਹੀਂ ਰਹੇ ਜੀ, ਇਹ ਤਾਂ ਗੈਰ ਹਿੰਦੂ ਆ ਜੀ, ਇਹ ਹਿੰਦੂ ਧਰਮ ਨੂੰ ਨਹੀਂ ਮੰਨਦੇ। ਉਹ ਕਹਿੰਦੇ ਅਸੀਂ ਅੱਗੇ ਪਿੱਛੇ ਚਲੇ ਜਾਵਾਂ ਤੇ ਜਾ ਵੀ ਆਏ, ਡੁਬਕੀ ਵੀ ਮਾਰਿਆ, ਜਿੱਧਰ ਜਾਣਾ ਸੀ ਜਾ ਵੀ ਆਏ। ਉਹ ਇਹ ਤੋਂ ਬਾਅਦ ਵੀ ਚਲੇ ਜਾਣ, ਨਹੀਂ ਜਾਣਗੇ। ਮੈਂ ਬਲੀਵ ਕਰਦਾ ਕਿ ਰਾਹੁਲ ਗਾਂਧੀ ਵੀ ਜਾਊ ਕਿਸੇ ਟਾਈਮ, ਬਾਅਦ ਚ ਜਾਊ, ਹਾਂ ਸ਼ਾਇਦ ਹੋ ਸਕਦਾ ਬੀਬੀ ਹਾਂ, ਤੇ ਲੇਕਿਨ ਇਹਨੂੰ ਹਾਂਜੀ।
ਓਕੇ, ਠੀਕ ਹੈ, ਸ਼ੁਕਰੀਆ, ਧੰਨਵਾਦ। ਸੋ ਮੇਰੇ ਨਾਲ ਜੁੜੇ ਸਨ ਸਵਾਮੀ ਈਸ਼ਵਰ ਦਾਸ ਸਿੰਘ। ਇਹਨਾਂ ਨੇ ਸਪਸ਼ਟ ਕਿਹਾ ਕਿ ਭਾਵੇਂ ਕਿ ਧਰਮ ਨਿਰਪੱਖਤਾ ਵਾਲੇ ਦੇਸ਼ ਵਿੱਚ ਧਰਮ ਨੂੰ ਏਦਾਂ ਨਹੀਂ ਵਰਤਣਾ ਚਾਹੀਦਾ, ਪਰ ਧਰਮ ਦੇ ਰਸਤੇ ਫਿਰ ਸਾਰਿਆਂ ਲਈ ਖੁੱਲ੍ਹੇ ਨੇ ਤੇ ਇੰਡੀਆ ਗੱਠਜੋੜ ਵਾਲੇ ਵੀ ਧਰਮ ਦੀ ਵਰਤੋਂ ਕਰਦੇ ਹੋਏ ਕਿਸੇ ਵੀ ਮੰਦਰ ਜਾਂ ਕਿਸੇ ਵੀ ਅਦਾਰੇ 'ਚ ਜਾਣਗੇ। ਸੋ ਦੇਖਦੇ ਹਾਂ ਆਉਣ ਵਾਲੇ ਦਿਨਾਂ ਦੌਰਾਨ ਭਾਰਤ ਦੀ ਸਿਆਸਤ ਕੀ ਰੁਖ ਅਖਤਿਆਰ ਕਰਦੀ ਹੈ। ਧੰਨਵਾਦ। ਠੀਕ ਹੈ ਡਾਕਟਰ ਸਾਹਿਬ।